ਜੀ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਮੈਮ, ਕਾਫੀ ਵੀਡੀਓ ਤੁਹਾਡੀ ਦੇਖੀ ਆ ਬਨ ਟਿੱਕੀ ਦੀ, ਤੇ ਮੈਂ ਸੁਣਿਆ ਬਨ ਟਿੱਕੀ ਤੁਹਾਡੀ ਬੜੀ ਵਿਕਦੀ ਪਈ ਅੱਜਕੱਲ੍ਹ, ਤੇ ਮਹਿੰਗੀ ਵੀ ਤੁਸੀਂ ਬਹੁਤ ਜ਼ਿਆਦਾ ਕਰਤੀ ਹੈ।
ਹਾਂਜੀ ਵੀਰੇ। ਕਿੱਥੇ ਮਹਿੰਗੀ ਹੈ ਵੀਰੇ? ਕਿਉਂ ਝੂਠ ਬੋਲੀ ਜਾਂਦੇ ਹੋ?
ਤੇ ਮੈਂ ਸੁਣਿਆ ਆਇਆ, ਸੁਣੀਆਂ ਸੁਣੀਆਂ ਗੱਲਾਂ ਆਈਆਂ ਫਿਰ।
ਨਹੀਂ, ਤੁਸੀਂ ਲੇਟ ਆਏ ਹੋ ਮੇਰੇ ਕੋਲ।
ਲੇਟ ਆਏ ਆ।
ਹਾਂਜੀ, ਮੇਰੀ ਬਨ ਟਿੱਕੀ ਸਿਰਫ ਪੈਂਤੀ ਰੁਪਏ, ਉਦੋਂ ਵੀ ਪੈਂਤੀ ਰੁਪਏ ਦੀ ਸੀ ਤੇ ਹੁਣ ਵੀ ਪੈਂਤੀ ਰੁਪਏ ਦੀ ਹੈ।
ਤੇ ਨਾਲੇ ਸੁਣਿਆ ਤੇ ਘਿਓ ਵੀ ਮੈਂ ਕਹਿੰਦਾ ਡਾਲਡਾ ਵਰਤਣਾ ਸ਼ੁਰੂ ਕਰਤਾ ਤੁਸੀਂ।
ਘਿਓ ਵੀ ਮੇਰਾ ਉਦੋਂ ਵੀ ਦੇਸੀ ਸੀ ਤੇ ਹੁਣ ਵੀ ਦੇਸੀ ਘਿਓ ਹੀ ਹੈ। ਉਦੋਂ ਵੀ ਮੇਰੀ
ਤੇ ਮੈਡਮ, ਜੇ ਲੋਕੀ ਅਫਵਾਹ ਉਡਾਉਂਦੇ ਪਏ, ਉਹਨਾਂ ਦਾ ਕੀ ਕਹਿਣਾ ਚਾਹੋਗੇ?
ਉਡਾਈ ਜਾਣ ਦੋ, ਆਪਾਂ ਨਹੀਂ ਪਰਵਾਹ ਕਰਦੇ।
ਹੂੰ।
ਜਿਹੜੇ ਮੇਰੇ ਕਸਟਮਰਸ ਡੇਲੀ ਆਉਂਦੇ ਆ, ਉਹਨਾਂ ਨੂੰ ਪਤਾ ਆ ਕਿ ਮੇਰੀ ਜੀ
ਹਾਂਜੀ, ਤੇ ਫਿਰ ਐਸਾ ਲਿਖ ਠੀਕ ਹੈ। ਤੇ ਬਨ ਟਿੱਕੀ ਪ੍ਰਾਈਸ ਕੀ ਰੱਖਿਆ ਹੈ ਫਿਰ ਹੁਣ?
ਸਿਰਫ ਪੈਂਤੀ।
ਪੈਂਤੀ ਕਦ ਤੱਕ ਰਹੇਗਾ ਪੈਂਤੀ?
ਹਾਂਜੀ, ਇਹ ਜਦੋਂ ਤੱਕ
ਕਹਿੰਦੇ ਜੇ ਲੋਕਾਂ ਨੂੰ ਸਕਸੈਸ ਸਿਰ ਤੇ ਚੜ ਜਾਂਦਾ ਨਾ, ਤੇ ਰੇਟ ਵਧਦੇ ਟਾਈਮ ਨਹੀਂ ਲੱਗਦਾ।
ਨਹੀਂ ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਮੇਰਾ ਬਨ ਟਿੱਕੀ ਦਾ ਰੇਟ, ਹਰ ਚੀਜ਼ ਦਾ ਰੇਟ ਜੋ ਹੈਗਾ, ਅੱਗੇ ਤੁਸੀਂ ਸਾਲ ਬਾਅਦ ਆਓਗੇ, ਦੋ ਸਾਲ ਬਾਅਦ ਆਓਗੇ, ਤਿੰਨ ਸਾਲ ਬਾਅਦ ਆਓਗੇ, ਮੇਰਾ ਪ੍ਰਾਈਸ ਇਹੀ ਰਹੇਗਾ।
ਹੂੰ। ਤੇ ਨਾਲ ਕੀ ਤਿਆਰ ਕਰਦੇ ਪਏ ਬਨ ਵਿੱਚ ਪਾ ਕੇ?
ਉਸ ਤੋਂ ਬਾਅਦ ਬਨ ਟਿੱਕੀ, ਟਿੱਕੀ ਨਾਲ ਮੈਂ ਸਟਾਰਟ ਕੀਤੀ ਹੈ ਜੀ ਇਲਾਇਚੀ ਤੇ ਗੁਲਾਬ ਦੇ ਤੜਕੇ ਵਾਲੀ ਚਾਹ ਜੀ।
ਤੜਕੇ ਵਾਲੀ ਚਾਹ। ਮੈਡਮ, ਉਹੀ ਚਾਹ ਨਾ ਜਿਹੜੀ ਬਿਆਰ ਇੱਕ ਸੌ ਵੀਹ ਤੋਂ ਘੱਟ ਨਹੀਂ ਮਿਲਦੀ ਅੰਮ੍ਰਿਤਸਰ 'ਚ।
ਵੀਰੇ ਨਹੀਂ, ਪਰ ਮੇਰੀ ਸਿਰਫ ਵੀਹ ਰੁਪਏ ਦੀ ਹੈ, ਸੌ ਤੁਸੀਂ ਮਾਈਨਸ ਕਰ ਦਿਓ।
ਸੌ ਮਾਈਨਸ ਕਰਦਾ ਮੈਂ, ਸੌ ਮਾਈਨਸ ਇੱਕ ਸੌ ਵੀਹ, ਵੀਹ ਰੁਪਏ ਦੀ ਚਾਹ।
ਹਾਂਜੀ ਜੀ,
ਤੇ ਮੈਮ ਦਿਖਾਓ ਫਿਰ, ਲਾਓ ਫਿਰ ਦੋਨੋਂ ਚੀਜ਼ਾਂ ਸਾਡੇ ਲਈ ਸਪੈਸ਼ਲ।
ਸਵਾ ਸਵਾ ਵੀ ਜੀ, ਵੈਸੇ ਜਿਹੜੀ ਟਿੱਕੀ ਹੁੰਦੀ ਹੈ, ਕਹਿੰਦੇ ਵੀ ਰਿਫਾਈਨਡ ਦੇ ਵਿੱਚ ਅਨਹੈਲਦੀ ਹੁੰਦੀ ਹੈ।
ਜ਼ਰੂਰ ਜੀ, ਜ਼ਰੂਰ। ਨਹੀਂ ਜੀ, ਇਹ ਨਹੀਂ ਹੈ, ਇਹ ਸਾਡਾ ਦੇਸੀ ਘਿਓ ਹੈ, ਰਿਫਾਈਨਡ ਨਹੀਂ ਹੈ।
ਅੱਛਾ, ਤੁਸੀਂ ਦੇਸੀ ਘਿਓ ਦੇ ਵਿੱਚ ਤਿਆਰ ਕਰਦੇ ਟਿੱਕੀ?
ਹਾਂਜੀ ਵੀਰੇ, that's why ਮੈਂ ਕਹਿੰਦੀ ਹਾਂ ਕਿ ਆਓ, ਹੈਲਦੀ ਚੀਜ਼ ਖਾਓ, ਔਰ ਉਹ ਵੀ ਇੰਨੇ ਜੈਨੂਇਨ ਪ੍ਰਾਈਸ 'ਚ ਕਿ ਮੈਨੂੰ ਨਹੀਂ ਲੱਗਦਾ ਕਿ ਪੈਂਤੀ ਰੁਪੀਸ ਖਰਚਣ ਲੱਗਿਆ ਵੀ ਕੋਈ ਸੋਚੇਗਾ।
ਤੇ ਮੈਂ ਤਾਂ ਅੱਜ ਮੈਂ ਲਾਸਟ ਵੀਡੀਓ ਮੈਡਮ ਮੈਂ ਵੀ ਸੁਣਿਆ ਤੁਸੀਂ ਬਿਊਟੀਸ਼ੀਅਨ ਸੀ ਪਹਿਲਾਂ।
ਹਾਂਜੀ, ਮੈਂ ਪਹਿਲਾਂ ਮੇਕਅਪ ਦਾ ਤੇ ਨੇਲ ਐਕਸਟੈਂਸ਼ਨਸ ਦਾ ਕੋਰਸ ਵੀ ਕੀਤਾ ਹੋਇਆ, ਬਟ ਉਹੀ ਗੱਲ, ਉਹਦੇ 'ਚ ਵੀ ਮੈਨੂੰ ਕੁਛ ਇੰਨਾ ਸਕੋਪ ਨਹੀਂ ਦਿਖਿਆ, ਸੋ that's why ਫਿਰ ਮੈਂ ਇੱਧਰ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਮੈਡਮ ਮੈਂ ਸੁਣਾ ਸੁਣਾ ਕੇ ਮੈਂ ਕਿਹਾ ਕਾਫੀ ਬੋਰ ਹੋ ਗਿਆ ਨਾ ਲੋਕਾਂ ਨੂੰ। ਇੱਕ ਜੀ ਬਾਰ ਬਾਰ ਸੁਣਾ ਸੁਣਾ ਕੇ ਮੇਕਅਪ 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 ਹੈ ਨਾ।
ਹਾਂਜੀ, ਵੈਸੇ ਬਟ ਜਦੋਂ ਵੀ ਕੋਈ ਨਹੀਂ, ਜਦੋਂ ਵੀ ਕੋਈ ਮੇਰੇ ਕੋਲ ਆਂਦਾ ਤੇ ਹਰ ਇੱਕ ਨਾਲ ਅਲੱਗ-ਅਲੱਗ ਕਸਟਮਰਸ ਜੁੜੇ ਹੁੰਦੇ ਆ, ਠੀਕ ਹੈ?
ਮੈਂ ਵੀ ਗਲਤੀ ਨਾਲ ਸਵਾਲ ਪੁੱਛ ਲਿਆ ਜੀ ਇਹ ਵਾਲਾ। ਹੂੰ, ਠੀਕ ਹੈ ਜੀ,
ਜਿਵੇਂ ਕੋਈ ਜਿਵੇਂ ਕੋਈ ਕਿਤੋਂ ਆ ਰਿਹਾ, ਕੋਈ ਜਲੰਧਰ ਤੋਂ ਆ ਰਿਹਾ, ਕੋਈ ਚੰਡੀਗੜ੍ਹ ਤੋਂ ਆ ਰਿਹਾ, ਕੋਈ ਜੰਮੂ ਤੋਂ ਆ ਰਿਹਾ, ਤਾਂ ਹਰ ਹਰ ਇੱਕ ਨਾਲ ਹਰ ਤਰ੍ਹਾਂ ਦਾ ਕਸਟਮਰ ਹੁੰਦਾ।
ਓਕੇ।
ਸੋ that's why ਹਰ ਨਵੇਂ ਨਵੇਂ, ਮਤਲਬ ਮੈਨੂੰ ਇੰਨਾ ਸਪੋਰਟ ਮਿਲ ਰਿਹਾ ਵੀਡੀਓਜ਼ ਦੇ ਨਾਲ ਕਿ ਮੇਰੇ ਕੋਲ ਜੰਮੂ ਤੋਂ, ਚੰਡੀਗੜ੍ਹੋਂ ਮੇਰੇ ਕੋਲ ਕਸਟਮਰਸ ਆ ਰਹੇ ਸਪੈਸ਼ਲ ਹੈ ਖਾਣ ਵਾਸਤੇ।
ਵੀਡੀਓ ਵੀਡੀਓਸ ਨਾਲ ਫਰਕ ਪੈਂਦਾ, ਲੋਕੀ ਕਹਿੰਦੇ ਵੀਡੀਓਸ ਲੋਕੀ ਵੈਸੇ ਸ਼ੌਂਕ ਨਾਲ ਬਣਾਉਂਦੇ ਆ, ਫਰਕ ਫੁਰਕ ਕੋਈ ਨਹੀਂ ਪੈਂਦਾ ਦੁਕਾਨ ਦਾ।
ਨਹੀਂ ਨਹੀਂ ਵੀਰੇ, ਮੈਂ ਐਵੇਂ ਝੂਠ ਕਵਾਂ, ਮੈਨੂੰ ਬਾਕੀਆਂ ਦਾ ਨਹੀਂ ਪਤਾ, ਬਟ ਤੁਸੀਂ ਖੁਦ ਸੋਚੋ, ਮੈਨੂੰ ਟੂ ਮੰਥਸ ਹੋਇਆ ਸਟਾਰਟ ਕੀਤਾ, ਟੂ ਮੰਥਸ 'ਚ ਮਤਲਬ ਮੇਰੀ ਸ਼ਕਲ ਤੋਂ ਤੁਹਾਨੂੰ ਖੁਸ਼ੀ ਵੇਖ ਸਕਦੀ ਹੋਣੀ ਹੈ ਕਿ ਮਤਲਬ ਉਹ ਮੈਨੂੰ ਨਹੀਂ ਪਤਾ ਲੋਕੀ ਕਿਉਂ ਕਹਿੰਦੇ ਨੇ ਕਿ ਵੀਡੀਓ ਨਹੀਂ ਚੱਲਦੀ।
ਹਾਂ, ਠੀਕ ਹੈ ਜੀ,
ਮੈਂ ਪਹਿਲਾਂ ਵੀ ਕਿਸੇ ਵੀਡੀਓ 'ਚ ਕਿਹਾ, ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਜੇ ਤੁਹਾਡੇ ਕੋਲ ਪ੍ਰੋਡਕਟ ਅੱਛਾ ਹੈਗਾ ਆ, ਜਿਵੇਂ ਨਾਰਮਲੀ ਆਪਾਂ ਸੇਲਸ 'ਚ ਕਿਸੇ ਵੀ ਫੀਲਡ 'ਚ ਕੰਮ ਕਰਦੇ ਆ, ਬਸ, ਔਰ ਜੋੜ ਕੇ ਕਿਵੇਂ ਰੱਖਣਾ ਉਹ ਸਾਡੇ ਪ੍ਰੋਡਕਟ ਤੇ ਡਿਪੈਂਡ ਕਰਦਾ।
ਬਿਲਕੁਲ ਜੀ, ਸਾਡਾ ਕੰਮ ਆ ਤੁਹਾਡੇ ਤੱਕ ਗਾਹਕ ਲਿਆਉਣਾ, ਠੀਕ ਹੈ ਨਾ? ਬਿਲਕੁਲ ਬਿਲਕੁਲ, ਗਾਹਕ ਦਾ ਫਰਕ ਪੈਂਦਾ ਨਾ ਵੀਡੀਓ ਬਣਾਉਣ ਤੇ, ਮੇਨ ਗੱਲ ਹੈ।
ਬਹੁਤ ਬਹੁਤ। ਮੈਂ ਹੁਣ ਜਿਹੜੇ ਏਰੀਆ 'ਚ ਇੱਥੇ ਮੈਂ ਜਿਸ ਲੋਕੇਸ਼ਨ ਤੇ ਆ, ਤੁਹਾਨੂੰ ਵੀ ਲੱਭਣ ਲੱਗਿਆ ਥੋੜੀ ਜਿਹੀ ਦਿੱਕਤ ਹੋਈ। ਸਾਡੀ ਬਨ ਟਿੱਕੀ ਹੋ ਗਈ ਰੈਡੀ।
ਲਓ
ਹੋ ਗਈ।
ਤੇ ਜੇ ਕੋਈ ਕਵੇ ਐਕਸਟਰਾ ਚਟਨੀ ਚਾਹੀਦੀ ਹੈ, Then ਆਪਾਂ ਐਕਸਟਰਾ ਚਟਨੀ ਵੀ ਦੇ ਦਾਂਗੇ।
ਹਾਂਜੀ। ਤੇ ਮੈਮ, ਪ੍ਰਾਈਸ ਦੁਬਾਰਾ ਬੋਲਣਾ ਇੱਕ ਵਾਰੀ, ਕੀ ਹੋਣ ਵਾਲਾ?
ਪ੍ਰਾਈਸ ਵੀ ਦਾ ਪੈਂਤੀ ਰੁਪਏ ਓਨਲੀ।
ਪੈਂਤੀ ਰੁਪੀਸ। ਜਿਹੜਾ ਮੈਂ ਸੁਣਿਆ, ਮੇਰੇ ਖਿਆਲ ਨਾਲ ਜ਼ਿਆਦਾ ਸੁਣਿਆ, ਮੈਨੂੰ ਕਿਸੇ ਨੇ ਸੱਠ ਦੀ ਵੇਚਦੇ ਪਏ।
ਨਹੀਂ, ਉਹ ਤੁਸੀਂ ਕਿਸੇ ਹੋਰ ਦਾ ਸੁਣਿਆ ਹੋਏਗਾ।
ਦੀ ਸਾਨੂੰ
ਮੇਰੇ ਕੋਲ ਰੋਇਲ ਬਨ ਟਿੱਕੀ ਤੇ ਜਿਹੜੀ ਬਨ ਟਿੱਕੀ ਦਾ ਪ੍ਰਾਈਸ ਹੈ, ਉਹ ਪਹਿਲਾਂ ਵੀ ਪੈਂਤੀ ਸੀ ਤੇ ਹੁਣ ਵੀ ਪੈਂਤੀ।
ਤੇ ਲੋਕੇਸ਼ਨ ਕਿੱਧਰ ਹੈਗੀ ਜੀ?
ਲੋਕੇਸ਼ਨ ਵੀ ਆ ਮੇਰੀ ਗਿਆ ਹੈ ਰਣਜੀਤ ਐਵਨਿਊ, ਪੁਰਾਣੀ ਪਜੇਰੀਆ ਮਾਰਕੀਟ, B block market, Ajit hospital ਦੇ ਸਾਹਮਣੇ ਤੁਸੀਂ ਐਂਟਰ ਕਰੋਗੇ, ਰਾਈਟ ਸਾਈਡ ਆਓਗੇ, ਪਾਰਕ ਦੇ ਕੋਲ ਮੇਰੀ ਕਾਰਟ ਲੱਗੀ ਹੋਈ ਹੈ।
ਠੀਕ ਹੈ ਜੀ। ਠੀਕ ਹੈ, ਟਾਈਮਿੰਗ ਕੀ ਮੈਡਮ?
ਟਾਈਮਿੰਗ ਮੇਰੀ ਮਾਰਨਿੰਗ ਸਾਢੇ ਨੌ ਤੱਕ, ਨੌ ਸਾਢੇ ਨੌ ਤੱਕ ਮੈਂ ਆ ਜਾਂਦੀ ਹਾਂ, ਈਵਨਿੰਗ ਸੱਤ ਸਾਢੇ ਸੱਤ ਤੱਕ ਮੈਂ ਇੱਥੇ ਹੁੰਦੀ ਹਾਂ।
ਠੀਕ ਹੈ। ਆਲ ਡੇਜ਼ ਓਪਨ ਹੈ?
ਹਾਂਜੀ, ਹੁਣ ਮੈਂ ਸੰਡੇ ਨੂੰ ਵੀ ਓਪਨ ਕਰਨਾ ਸ਼ੁਰੂ ਕਰ
ਦੀ ਜੀ, ਇਹਦੇ ਨਾਲ ਚਟਨੀ ਵਗੈਰਾ ਨਹੀਂ ਹੋਣੀ ਕੋਈ ਵੀ?
ਦਿੱਤਾ। ਚਟਨੀ ਵੀਰੇ ਵੈਸੇ ਵਿੱਚ ਹੈਗੀ ਆ, ਠੀਕ ਹੈ, ਜੇ ਕਿਸੇ ਨੂੰ ਐਕਸਟਰਾ ਚਾਹੀਦੀ ਹੋਵੇ, ਲੋੜ ਹੋਵੇ ਤਾਂ ਉਹ ਲੈ ਵੀ ਸਕਦੇ ਨੇ।
ਅੱਛਾ। ਲੋ ਜੀ, ਆਪਣੀ ਜਿਹੜੀ ਟਿੱਕੀ ਉਹ ਬਣ ਕੇ ਹੋ ਗਈ ਤਿਆਰ, ਦੇਸੀ ਘਿਓ ਵਾਲੀ ਬੰਦ ਟਿੱਕੀ ਹੋਵੇ। ਜੇ ਤੁਸੀਂ ਖਾਣ ਵਾਸਤੇ ਆਉਣਾ ਵਾ, ਲੋਕੇਸ਼ਨ ਅਸੀਂ ਵੀਡੀਓ ਦੇ ਵਿੱਚ ਦੱਸਤੀ ਆ, ਤੇ ਇੱਥੇ ਦੀਦੀ ਕੋਲ ਜ਼ਰੂਰ ਪਹੁੰਚੋ, ਇੱਕ ਵਾਰੀ ਟੇਸਟ ਕਰੋ।
ਹੋ ਗਈ ਭਈਆ।
ਇਹਦਾ ਪ੍ਰਾਈਸ ਹੈਗਾ ਪੈਂਤੀ ਰੁਪਏ, ਪੈਂਤੀ ਰੁਪੀਸ ਇਹਦਾ ਪ੍ਰਾਈਸ ਆ।
ਚਾਹੇ ਜੀ ਬਣ ਪ੍ਰਾਈਸ ਨਾਲ ਹੀ ਮੈਂਸ਼ਨ।
ਤੇ ਹੁਣ ਇਹਨੂੰ ਕਰਦੇ ਆ ਟੇਸਟ ਤੇ ਤੁਹਾਨੂੰ ਦੱਸਦੇ ਆ ਜੀ ਇਹਦਾ ਟੇਸਟ ਕਿਵੇਂ ਦਾ ਵਾ।
ਦੀਦੀ, ਚਾਹ ਪਾਉਣੀ।
ਓਕੇ, ਬਾਏ ਜੀ, thank you.